ਪਰਸੋਂ ਦਾ ਨਾ ਇੱਕ ਲੱਕੜ ਬੱਗਾ ਜਿਹਾ ਫੜਿਆ ਲੁਧਿਆਣੇ ਦੀ ਪੁਲਿਸ ਨੇ, ਤੇ ਮੈਂ ਰੰਗਰੇਟਾ ਸ਼ਬਦ ਨਹੀਂ ਬੋਲਾਂਗਾ ਉਹਨੂੰ, ਉਹ ਹੈ ਨਹੀਂ ਇਸ ਸ਼ਬਦ ਦੀ ਔਕਾਤ ਦਾ। ਡਾਕਟਰ ਡਾਕਟਰ ਵੀ ਵੈਸੇ ਪਤਾ ਨਹੀਂ ਕਾਹਦਾ ਡਾਕਟਰ ਹੈ। ਮੇਰਾ ਬੜਾ ਪੁਰਾਣਾ ਇਹਦੇ ਨਾਲ ਪਿਆਰ ਰਿਹਾ ਤੇ ਮੈਂ ਫਿਰ ਬਾਅਦ 'ਚ ਛੱਡਤਾ ਸੀ ਵੀ ਮੂਰਖ ਨਾਲ ਲੁੱਝਣ ਦਾ ਫਾਇਦਾ ਕੋਈ ਨਹੀਂ। ਤੇ ਵੀਡੀਓ ਜਦੋਂ ਭਾਨੇ ਨੂੰ ਗ੍ਰਿਫਤਾਰ ਕੀਤਾ ਤੇ ਕਹਿੰਦਾ ਵੀ ਮੈਂ ਕੋਲ ਖੜ ਕੇ ਅਸੀਂ ਉਹਦੀ ਕਟਾਈ ਕਰਾਈ ਆ ਤੇ ਕੋਲ ਖੜ ਕੇ ਅਸੀਂ ਉਹਦੀ ਸਾਰਾ ਕੁਝ ਕੀਤਾ ਤੇ ਪੈਰਵਾਈ ਕਰਾਂਗੇ। ਚਲੋ ਅੱਜ ਵੀ ਕੋਟ ਦੁੰਨੇ ਇਕੱਠ ਆ ਤੇ ਬੇਅੰਤ ਸੰਗਤ ਲੋਕ ਜਿਹੜੇ ਨੇ ਅੱਜ ਉੱਥੇ ਇਕੱਠ ਕਰ ਰਹੇ ਨੇ, ਹੋਣਾ ਵੀ ਚਾਹੀਦਾ। ਤੇ ਮੈਂ ਬਾਈ pp sukhwinder, ਚਲੋ ਬਹੁਤ ਵਧੀਆ ਬੰਦਾ, ਨਾਈਸ ਆ। ਮੈਂ ਫਿਰ ਗੱਲ ਵਾਰ-ਵਾਰ ਕਰਦਾ ਹੁੰਦਾ ਵੀ ਕਈ ਜਗ੍ਹਾ ਵਿਚਾਰਾਂ ਦੀ ਸਾਂਝ 'ਚ ਫਰਕ ਪੈ ਜਾਂਦਾ, ਪਰ ਜਦੋਂ ਸੰਸਾਰੀ ਪੱਖ ਤੇ ਤੁਰਦੇ ਆ ਤਾਂ ਇੱਕ ਦੂਜੇ ਨਾਲ ਖੜਨਾ ਪੈਂਦਾ। ਤੇ ਬਾਈ ਸੁਖਵਿੰਦਰ ਨੇ ਤਸੱਲੀ ਜੀ ਕਰਵਾਈ ਹੈ ਇਹਦੀ ਤੇ ਹੁਣ ਪਰਚਾ ਹੋਇਆ। ਮੈਂ ਵੈਸੇ ਇੱਕ ਸੁਭਾਵਿਕ ਗੱਲ ਕਰਨ ਲੱਗਾ ਵੀ ਚਲੋ ਬਾਕੀ ਤਾਂ ਕੋਈ ਚਲੋ ਕੋਈ ਜਾਂਦਾ ਹੈ ਤੇ ਜਾਂ ਚਲੋ ਅਸੀਂ ਵੀ ਜਾਂਦੇ ਆ ਜਾਂ ਭਾਨਾ ਬਾਈ ਹੋ ਗਿਆ ਤਾਂ ਸਾਡੇ ਪਿੱਛੇ ਫੇਰ ਵੀ ਚਾਰ ਜੀ ਕੋਈ ਵੀਰ ਭੈਣ ਭਰਾ ਤੁਹਾਡੇ ਵਰਗੇ, ਤੁਹਾਡੇ ਆਸਰੇ, ਤੁਹਾਡੇ ਸੰਗਤਾਂ ਦੇ ਆਸਰੇ ਅਸੀਂ ਤੁਰੇ ਫਿਰਦੇ ਆ ਵੀ ਆ ਕੇ ਕੋਈ ਨਾ ਕੋਈ ਪਿੱਠ ਪਿੱਛੇ ਖੜ ਜਾਂਦਾ ਹੈ, ਮਾੜੀ ਮੋਟੀ ਸਪੋਰਟ ਕਰ ਦਿੰਦਾ ਹੈ। ਪਰ ਮੈਂ ਡਾਕਟਰ ਦਾ ਵੇਖਣ ਡਿਆ ਪਰਸੋਂ ਦਾ, ਮੈਂ ਬੋਲਣਾ ਨਹੀਂ ਸੀ ਚਾਹੁੰਦਾ। ਡਾਕਟਰਾ ਤੇਰਾ ਤੇ ਪਰਿਵਾਰ ਪਰਿਵਾਰ ਵੀ ਨਹੀਂ ਆਇਆ। ਵੈਸੇ ਵੀਡੀਓ ਤੁਮਨੇ ਕੀ ਵੇਖਣੀ ਆ, ਵੀਡੀਓ ਤਾਂ ਜੇਲ੍ਹ ਜੂਲ ਚ ਵੇਖ ਲੇਗਾ ਤੇ ਕਿਉਂਕਿ ਜਾਂ ਫਿਰ ਜੇਲ੍ਹ ਤੋਂ ਬਾਹਰ ਆ ਕੇ ਵੇਖ ਲੇਗਾ। ਤੇ ਵੀ ਇਹਦਾ ਕੋਈ ਪਰਿਵਾਰ ਦਾ ਬੰਦਾ ਨਹੀਂ, ਮੈਂ ਹਾਏ ਇਹਦਾ ਨਾਰਾ, ਹਾਏ ਮਾਰਤਾ ਡਾਕਟਰ ਸਾਡਾ, ਹਾਏ ਫਲਾਣਾ ਕਰਤਾ। ਮੈਂ ਤਾਂ ਪਰਿਵਾਰ ਦਾ ਜੀ ਨਹੀਂ ਵੇਖਿਆ, ਕੋਈ ਨਿਆਣੇ ਨਹੀਂ ਵੇਖੇ ਇਹਦੇ ਬੱਚੇ। ਚਲੋ ਹੁਣ ਅਸੀਂ ਤਾਂ ਇਹਦੀ ਧੀ ਸਾਡੀ ਧੀ ਆ, ਇਹਦਾ ਬੇਟਾ ਸਾਡੇ ਬੱਚਿਆਂ ਵਰਗਾ, ਇਹਦੀ ਘਰ ਵਾਲੀ ਸਾਡੀ ਭੈਣ ਆ। ਪਰ ਜਿੱਦਾਂ ਦੇ ਸ਼ਬਦ ਵਰਤਾ, ਜਿੱਦਾਂ ਦੇ ਇਹ ਹੈ ਨਾ ਸਿਕਿਉਰਟੀਆਂ ਨੂੰ ਜਾਂ ਪਤਾ ਨਹੀਂ ਕੀ ਇਹ ਲੋਕ ਚਾਹੁੰਦੇ ਨੇ, ਕੀ ਖੱਟਣਾ ਚਾਹੁੰਦੇ ਨੇ। ਤੇ ਹੁਣ ਬੈਠਾ ਮਤਲਬ ਝੱਗ ਵਾਂਗੂ, ਤੇ ਝੱਗ ਕਾਹਦਾ ਹੁਣ ਤੁਸੀਂ ਸਮਝ ਲਓ ਕਿਤੇ ਝੱਗ ਵਾਂਗੂ ਬੈਠਾ। ਤੇ ਇਸ ਕਰਕੇ ਡਾਕਟਰ ਅਜੇ ਤਾਂ ਇਹ ਪਰਚਾ ਹੀ ਆ, ਪਰ ਸਵਾਸਾਂ ਦਾ ਵੀ ਨਹੀਂ ਪਤਾ ਹੁੰਦਾ, ਕਿਉਂਕਿ ਆ ਸਿਕਿਉਰਟੀਆਂ ਸਿਕਿਉਰਟੀਆਂ ਨਹੀਂ ਕਦੇ ਕਿਸੇ ਨੂੰ ਛੱਡਦੀਆਂ। ਸਿਕਿਉਰਟੀ ਨਾਲ ਕੌਣ ਬਚਦਾ ਹੁੰਦਾ? ਕਿਹੜਾ ਸਿਕਿਉਰਟੀ ਨਾਲ ਬਚਿਆ?
ਇਸ ਕਰਕੇ ਉਹ ਕੰਮ ਕਰੋ ਵੀ ਇਕੱਲੇ ਵੀ ਘੁਮਾ ਆਵੇ। ਹੁਣ ਘੁੰਮਦੇ ਪਏ ਨਾ ਇਕੱਲੇ ਟੌਰ ਨਾਲ, ਆਰੇ ਇਕੱਲਾ ਆ, ਨਾਲ ਮੇਰਾ ਇੱਕ ਬੱਚਾ ਤੇ ਨਾਲ ਅਸੀਂ ਦੋਵੇਂ ਬਸ, ਜਾਂ ਕਦੇ ਇਕੱਲਾ ਵੀ ਤੁਰਿਆ ਫਿਰਦਾ ਰਹਿੰਦਾ, ਹੈਨਾ? ਸੋ ਉਸ ਤਰੀਕੇ ਨਾਲ ਘੁੰਮੋ ਆ। ਬਾਕੀ ਇਹ ਜਿਹੜੇ ਦੱਗੜ ਦਲੇ ਬਾਂਦਰ ਜੇ ਜਿਹੜੇ ਆ ਕੇ ਸਾਡੇ ਹੁਣ ਇਸ ਵੀਡੀਓ ਤੇ ਵੀ ਕੋਈ ਕਮੈਂਟ ਕਰਨਗੇ, ਉਹਨਾਂ ਦੀ ਪਰਵਾਹ ਕੋਈ ਨਹੀਂ। ਕਮੈਂਟ ਵਾਲਿਆਂ ਤੋਂ ਸਾਨੂੰ ਕੀ ਪਰਵਾਹ ਹੈ? ਜਿਹਨੇ ਵੱਜਣਾ ਹੁੰਦਾ ਇੱਕ ਸਿੱਧਾ ਆ ਕੇ। ਆਪਾਂ ਤਾਂ ਠੇਕ ਠੋਕ ਕੇ ਪੰਜਾਬੀ ਚ ਕਹੀਦਾ, ਕੰਮ ਉਹ ਕਰੋ ਵੀ ਤੁਹਾਨੂੰ ਕੱਲਿਆਂ ਵੀ ਤੁਰਨਾ ਪਵੇ ਤੇ ਕੱਲੇ ਵੀ ਟੌਰ ਨਾਲ ਤਾਂ ਘੁੰਮੋ ਤੁਸੀਂ, ਤੁਹਾਡੇ ਮਨ 'ਚ ਕੋਈ ਡਰ ਤੇ ਭੈ ਤੇ ਨਾ ਹੋਵੇ। ਤੋ ਆਹ ਦੇਖ, ਅਸੀਂ ਟੌਰ ਨਾਲ ਟੌਰ ਨਾਲ ਘੁੰਮਦੇ ਪਏ, ਇਕੱਲੇ ਘੁੰਮਦੇ ਪਏ ਆ। ਤੇ ਤੇਰੇ ਵਰਗਾ ਕਿਤੇ ਇਕੱਲਾ ਘੁੰਮੇ ਤੇ ਲੋਕੀ ਸਵੇਰੇ ਘਰੋਂ ਤੁਰੇ ਤੂੰ ਸੋਹਣਾ ਬਣ ਕੇ ਤੇ ਸ਼ਾਮ ਨੂੰ ਤੈਨੂੰ ਐ ਮੋਟਾ ਤਾਜ਼ਾ ਕਰਕੇ ਤੋਰਨਗੇ, ਸਜਾ ਕੇ ਤੋਰਨਗੇ ਤੈਨੂੰ, ਜਿਵੇਂ ਡੂਮਣਾ ਲੜਿਆ ਹੁੰਦਾ ਐ ਤੇਰੀ ਚੱਪਲ ਕੁੱਟ। ਸੋ ਇਸ ਕਰਕੇ ਓਨਾ ਕੁ ਬੋਲ ਜਿੰਨਾ ਕੁ ਤੈਨੂੰ ਤੂੰ ਸਹਿ ਲੈ, ਜਿੰਨਾ ਕੁ ਘਰੋਂ ਤੁਰਨ ਜੋਗਾ ਰਹਿ ਜੇ, ਸੋ ਓਨਾ ਕੁ ਕੰਮ ਕਰਦਾ ਡਾਕਟਰਾ, ਐਵੇਂ ਨਹੀਂ ਡੈਸ਼ ਪੰਗੇ ਲਈਦੇ ਹੁੰਦੇ। ਚਲੋ ਗੁਰੂ ਸਾਹਿਬ ਕਿਰਪਾ ਕਰਨ ਭਾਈ, ਅਸੀਂ ਤਾਂ ਫੇਰ ਕਹਿੰਦੇ ਆ ਵੀ ਤੇਰਾ ਪਰਿਵਾਰ ਚੜ੍ਹਦੀ ਕਲਾ ਚ ਰਵੇ, ਪਿੱਛੋਂ ਠੀਕ ਠਾਕ ਰਵੇ, ਤੇਰੇ ਪਰਿਵਾਰ ਨੂੰ ਕੋਈ ਪਰੇਸ਼ਾਨੀ ਨਾ ਆਵੇ। ਸਾਡਾ ਅਸੀਂ ਤਾਂ ਫੇਰ ਸੁੱਖ ਮੰਗਦੇ ਆ। ਪਰ ਤੂੰ ਜਿਹੜਾ ਧੀਆਂ ਭੈਣਾਂ ਬਾਰੇ ਮਤਲਬ ਬੋਲਦਾ, ਜੇ ਇੰਨੀ ਕੁ ਤੈਨੂੰ ਅਕਲ ਆ ਗਈ ਕਿ ਚੰਗਾ ਹੈ, ਨਹੀਂ ਆਈ ਤਾਂ ਗਾਂਹ ਫੇਰ ਕਿਸੇ ਨਾ ਕਿਸੇ ਸਿਖਾ ਹੀ ਦੇਣੀ ਹੈ, ਹੈਨਾ? ਐਸੀ ਗੱਲ ਤਾਂ ਹੈ ਨਹੀਂ। ਅੱਗੇ ਵੀ ਤੈਨੂੰ ਸਿਖਾਈ ਹੈ ਬਥੇਰੀ ਵਾਰ, ਫਿਰ ਇੱਕ ਸਾਲ ਤੈਨੂੰ ਚੁੱਪ ਕਰਾ ਕੇ ਰੱਖਿਆ ਮੈਂ। ਇੱਕ ਸਾਲ ਨਹੀਂ ਸੀ ਬੋਲਿਆ ਤੂੰ, ਮੈਨੂੰ ਯਾਦ ਆ ਅਜੇ ਵੀ ਉਹ। ਤੇ ਜੇ ਤਸੱਲੀ ਕਰਾਈ ਸੀ ਤੇ ਇੱਕ ਸਾਲ ਤੂੰ ਬੋਲਿਆ ਨਹੀਂ ਸੀ, ਬੜਾ ਬੰਦਾ ਬਣ ਗਿਆ ਸੀ। ਫਿਰ ਤੂੰ ਅੰਮ੍ਰਿਤ ਛਕਣ ਵਾਲੇ ਪਾਸੇ ਹੋ ਗਿਆ ਸੀ ਉਸ ਤੋਂ ਬਾਅਦ, ਤੇ ਅੰਮ੍ਰਿਤ ਛਕਿਆ ਵੀ ਤੂੰ ਫਿਰ, ਹੈਨਾ? ਤੇ ਪਰ ਹੁਣ ਫੇਰ ਤੇਰੇ ਕੰਮ ਉਹੀ ਹੋ ਗਏ। ਚਲੋ ਡਾਕਟਰਾ, ਡਾਕਟਰਾ, ਹਾਏ।